ट्रैक्टर के सलेंसर में से धुआं निकल रहा क्योंकि गर्म होया होया था ना वा।
ਬੰਦਿਆਂ ਦਾ ਧੂੰਆਂ ਨਿਕਲ ਗਿਆ ਤਾਂ ਟਰੈਕਟਰ ਵੀ ਕੰਮ ਕਰ ਰਿਹਾ।
ਓਏ ਹੋਏ। 755 ਬਾਈ, इसकी ਜਿਹੜੀ ਹਾਰਸ ਪਾਵਰ ਆ, 75 ਹਾਰਸ ਪਾਵਰ का ਬਾਈ, 320 ਨਿਊਟਨ ਮੀਟਰ ਟਾਰਕ है इसकी। हो गया भाई साहब।
मेरे
ये इसी का आए थे।
यो
ਕਿਹੜਾ ਉੱਪਰ ਚੜ੍ਹ ਕੇ ਦੇਖਿਆ, मैंने इन्हें दो बारी कहा।
ਚੜ੍ਹਦਾ ਨਹੀਂ, ਬਹੁਤ ਪੱਕਾ ਹੈ।
ਬਲਵਿੰਦਰ, ਜੇ ਤੈਨੇ ਟੋਚਨ ਪਾ ਲਿਆ ਨਾ ਐਡੇ ਟਰੈਕਟਰ ਨੂੰ, ਬੇਇੱਜ਼ਤੀ ਹੋ ਜਾਏਗੀ। ਹੈਂ? ਮੌਸਮ ਚੈੱਕ ਕਰੋ ਬਾਈ, ਮੌਸਮ, ਮੌਸਮ ਹੋ ਗਿਆ ਮੌਸਮ। ਬੱਦਲ ਬਾਈ ਕਾਲੀ ਘਟਾ ਚੜ੍ਹ ਕੇ ਆ ਗਈ, ਜਿਹਨੂੰ ਕਾਲੀ ਘਟਾ ਕਹਾ ਆ। ਬਾਕੀ ਆ ਗਏ ਹਮੇਂ ਲੁਧਿਆਣਾ, ਨਾ ਲੁਧਿਆਣਾ ਕਹ ਜਲੰਧਰ। ਲੋ ਬਾਈ, ਮਾਰਾ ਲਫਾਫਾ ਉੱਡ ਗਿਆ ਤਾ, ਲਫਾਫਾ ਸੈੱਟ ਕਰਿਆ ਅੱਜ। ਓਏ, ਉਹ ਉੱਧਰ ਵੀ ਕਰ ਸਾਲੇ, ਤਾਂ ਸਾਈਡਾਂ ਮਾ ਪਾਣੀ ਜਾ ਰਿਹਾ ਉੱਧਰ। ਓ ਬਾਈ। ਓਏ, ਲੱਗ ਤਾਂ ਰਹੀ ਤੇਲ ਕੀ ਸੂਈ। अच्छा, गर्म और ठंडे की आ। यो साला, यो भी नहीं चल रहा है। वो गर्म ठंडे वाला भी नहीं चल रहा।
ਸਵਿੱਚ ਲਾਏ।
ਸਵਿੱਚ ਲਾਏ।
ਲਾਏ ਸਵਿੱਚ।
ਅੱਛਾ। ਠੀਕ ਆ, ਠੀਕ ਆ, ਠੀਕ ਆ। ਮੈਂ ਕਦੀ ਭੈਣ ਦੇ ਠੰਡੇ ਹੀ ਬੜਾ ਟਰੈਕਟਰ। ਕੀ ਹੋਇਆ? ਛੋਟੀ ਹੈਗਾ ਉਹ। ਉਂਗਲ, ਦੋ ਉਂਗਲ ਤੇਲ ਆ ਫੁੱਗੇ ਇਸੋਂ। ਕੀ ਕਰ ਆਏ ਹੋ?
ਜੰਮੂ ਜਾਣਾ।
ਕੋਈ ਟਾਈਮ ਹਾਲੀ ਨਾ 5:30 ਹੋਏ ਆ। ਐ ਓਏ। ਨਾ, ਰੋਡ ਪਾ ਕਾਹਨੂੰ ਖੜਾਊਂਗਾ, ਅੰਦਰ ਵਾੜੂੰਗਾ ਸਾਲੇ ਨੂੰ।
ਲਾਈਟਾਂ ਬਲ ਗਈ ਪਿੱਛੇ ਸਾਰੀ ਗੱਡੀ।
ਹੋਰ ਹਨੇਰਾ ਹੋ ਗਿਆ।
ਸਿਰਫ 5 ਮਿੰਟ। ਕਿਆ ਕਰਾਇਆ ਹੈ ਉਹਨੇ? ਅੱਗੇ ਸਰਵਿਸ ਰੋਡ ਵੀ ਖਤਰੇ ਦੇ ਘੱਟ ਨਹੀਂ ਹੈ।
ਅੱਗਾ ਨਾ ਔਲੇ ਪੜ ਰਹੇ, ਇੱਕ ਬੰਦੇ ਦਾ ਫੋਨ ਆਇਆ, ਮੈਂ ਕਿਹਾ ਚੱਲ ਪੜੀ ਜਾਣ ਦੇ ਤੋਂ ਸਾਲੇ। ਓਏ ਬੰਦ ਇਹਨੂੰ।
ਕਿਹਨੂੰ ਬੰਦ?
ਲਫਾਫਾ ਉੱਡ ਗਿਆ।
ਮੈਂ ਤਾਂ ਆਪ ਬੰਦ ਗਿਆ।
ਉੱਧਰ ਨਹੀਂ ਲਾਏ ਢਾਬੇ ਭਾਈ, ਫੇਰ ਦਿਨ ਚੜ ਗਿਆ। ਉੱਧਰ ਸਾਲੇ ਨਖਰੇ ਕਰ ਰਿਹਾ, ਟਰੈਕਟਰ ਨਹੀਂ ਵੜੇ ਅੰਦਰ। ਵੀ ਸਾਲੇ ਟਰੈਕਟਰ ਘੱਟ ਆ ਕਿਸੇ ਦੇ। ਹੋਰ ਯਾਰ ਬਰਸਾਤ, ਅੱਗਾ ਔਲੇ ਪੜ ਰਹੇ ਹਾਂ। ਉਹ ਗੌਰਵ ਔਲੇ ਪੜ ਰਹੇ ਐਡੇ ਐਡੇ। ਅਮਰਤ ਨੇ ਫੋਟੋ ਭੇਜੀ ਪਰੀ। ਹੋਰ ਬਾਈ ਤੇਜ਼ ਆ ਗਈ ਬਰਸਾਤ। ਟਰੈਕਟਰ ਕੇ ਸਲੈਂਸਰ ਮਾ ਤੇ ਧੂੰਆਂ ਨਿਕਲ ਰਿਹਾ, ਕਿਉਂਕਿ ਗਰਮ ਹੋਇਆ ਹੋਇਆ ਤਾਂ ਨਾ ਵਾ।
ਬੰਦਿਆਂ ਦਾ ਧੂੰਆਂ ਨਿਕਲ ਗਿਆ ਤਾਂ ਟਰੈਕਟਰ ਵੀ ਤਾਂ ਕਰ ਰਿਹਾ।
ਓਏ ਹੋਏ, ਕਿੰਨੀ ਤੇਜ਼ ਬਰਸਾਤ ਆ ਗਈ ਇਹ ਦੇਖੇ।
ਆਪਣੇ ਰੁਕਣੇ ਕੀ ਦੇਰ ਤੀ, ਦੇਖ ਲੈ।
ਹੋਰ ਠੀਕ ਰਹਿ ਗਏ ਬੁੱਗੇ। ਲੋ ਬਾਈ, ਬਰਸਾਤ ਨਾ ਝੱਟ ਸੀ ਲਾ ਕੇ ਚਲੀ ਗਈ, ਜ਼ਿਆਦਾ ਨਹੀਂ ਰਿਹਾ ਕੰਮ। ਟਰਾਲੀ ਹੀ ਦੇਖਾਂ, ਟਰਾਲੀ ਮੈਂ ਤਾਂ ਨਹੀਂ ਭਰਿਆ। ਸੈੱਟ ਹੋਆ ਕੰਮ, ਜ਼ਿਆਦਾ ਨਹੀਂ ਥਾ। ਉਹੀ ਜ਼ੋਰ ਸਾ ਲਾ ਕੇ ਚਲੇ ਗਿਆ, ਬੱਦਲ ਤਾਂ ਹੋਇਆ ਹੈ ਹਾਲੀ। ਲਓ ਮਿੱਤਰੋ, ਪਹੁੰਚ ਗਏ ਬਿਆਸ ਦਰਿਆ ਪਾ ਬਾਈ। ਇਸ ਵਾਰ ਪਾਣੀ ਘੱਟ ਹੋਆ, ਬਾਕੀ ਬੱਦਲਬਾਈ ਉਸ ਤਰ੍ਹਾਂ ਹੀ ਆ ਬਾਈ, ਸੇਮ, ਕੋਈ ਫਰਕ ਨਹੀਂ ਹੈ। ਚਾਰ ਟਰੈਕਟਰ ਹੋਰ ਮਿਲ ਗਏ ਬਾਈ, ਮੇਰੇ ਸਾਹਮਣੇ ਜਾ ਰਿਹਾ। ਉਹ ਤਲਾ ਤੋਂ ਉੱਪਰ ਲੱਦ ਰਹੇ।
ਇੱਕ ਟਰੈਕਟਰ ਪਿੱਛੇ ਰਹਿ ਗਿਆ ਹਮਾਰਾ, ਦੂਸਰਾ ਉਹ ਆ ਜਾਗਾ। ਹੋ ਗਿਆ ਭਾਈ ਸਾਹਿਬ।
ਮੇਰੇ ਤੇਰੀ ਮਿਹਰਬਾਨੀ ਦੀ ਉਹ।
ਹੈਂ? ਇਹ ਇਸੀ ਕਾ ਆਏ ਦੇਖ
ਗੱਚ ਹੋ ਰਿਹਾ ਗੱਚ ਯਾਰ, ਇਸ ਕਿਹੜਾ ਲਾ
ਯੋ ਕਿਹੜਾ ਉੱਪਰ ਚੜ੍ਹ ਕੇ ਦੇਖਿਆ, ਮੈंने ਇਹਨੇ ਦੋ ਵਾਰੀ ਕਿਹਾ ਮਾਂ ਬਾਈ ਮਾਂ ਠੀਕ ਆ ਲੈ ਨਜ਼ਰ
ਚੜਦਾ ਨਹੀਂ, ਬਹੁਤ ਪੱਕਾ ਹੈ।
ਚੜਾ ਗਿਆ ਸਵਾਦ ਤੈਨੇ ਇੱਟਾਂ ਮੈਂ ਰਖਵਾ ਦੇ, ਇੱਟਾਂ ਤੇਰੀ ਢੁੰਡੀ ਨਹੀਂ ਪਾਰੀ ਉਰਾ।
ਆਈ। ਚੱਲ ਤਾਂ ਦੇ ਫਿਰ।
ਚੱਲ ਤਾਰ ਫਿਰ, ਤਲਾ ਤਾਰ।
ਉਹ ਨਹੀਂ ਲਿਆ ਫੱਟ ਜਾ।
ਫੱਟਾ ਤਾਂ ਰੱਖਿਆ ਹੋਇਆ ਤਾ, ਫੱਟਾ ਕਿੰਨਾ ਕੁ ਬਣਦਾ।
ਚਲਿਓ, ਬਚ ਗਏ ਕੱਪੜੇ ਵਾਲੇ, ਬਚ ਗਏ ਕੱਪੜੇ ਵਾਲੇ ਬਚੋ।
ਉਹ ਟਾਈਮ ਖਾਸਾ ਹੋ ਗਿਆ। ਕਿੰਨਾ ਟਾਈਮ ਹੋ ਗਿਆ ਵੀਰੇ?
7:15।
7:15 ਹੋ ਗਿਆ। ਚਲ ਫਿਰ ਤਾਂ ਠੀਕ ਹੋਆ ਟਾਈਮ। ਪਕੜੇ ਟੇਚੀ ਸਾਈਡ ਮੇ ਪਕੜ ਲਿਆ ਬਸ। ਟੇਚੀ ਤੇ ਬਚ ਗਈ ਮੇਰੀ।
ਗੌਰਵ ਗਾਉਣਾ ਪੱਕਾ ਉਹ ਵੀ ਗੱਚ ਮਚੂਰਾ ਨੀਚੇ।
ਚੱਲ ਤੇਰੇ ਪੱਲੀ ਮਤਲਬ ਲਿਫਟ ਇੱਕ ਕੰਮ ਹੋਇਆ ਯੋ ਬਚ ਗਿਆ ਬਈ, ਉਹ ਸਿੱਕਾ, ਉਹ ਸਿੱਕਾ।
ਉਹ ਬਈ ਹਮ 40 ਲਿਆਏ ਤੇ ਭੈਣ ਚੋ ਫਿਰ ਵੀ। ये देखे इसमें क्या आया प्रोग्राम।
ਕਿਸਮਤ
ਤੂੰ ਇਸਨੇ ਬੜਾ ਕੰਮ ਕਰਦਾ।
ਤੂੰ ਕਿ ਬਚ ਜਾਗਾ।
किसका है?
मेरा।
ਬਚੂਗਾ।
चल फिर
वो तो ठीक है, उसको थोड़ा बहुत ऊपर गिल्ला बच के कहाँ गच हो गच हो सारे बच गए।
गिल्ला यार।
ਸਾਲੇ ਦੋਨੋਂ ਗਏ।
ਮੈਂ ਤਾਂ ਜਿਹੜਾ ਨੀਚੇ ਲਫਾਫਾ ਨਹੀਂ ਮੁਨੀ, ਜਿਹੜਾ ਬੈਗ ਹੈ ਨੀਚਾ, ਉਹ ਲਫਾਫਾ ਹੈ ਵੀ।
हाँ, हाँ, चल ਪੱਲੀ ਰਹਿਣ ਦੇ, ਪੜੀ ਰਹਿਣ ਦੇ ਵਿੱਚ ਮਾਂ ਪੜੀ ਰਹਿਣ ਦੇ ਵਿੱਚ ਮੇਰੀ ਦੇਖਾ ਜਾ ਗਈ।
ਸਵੇਰੀ ਕਰਾਂਗੇ ਲੋਟ।
ਲਿਫਾਫਾ ਚੱਕ ਵਿੱਚ ਕਰ ਵਾ।
ਤੂੰ ਮੰਗੇ ਰਾਗਾ ਸਵੇਰੀ।
ਬਾਈ ਪਹੁੰਚ ਗਏ ਤਿੰਨੋਂ ਟਰੈਕਟਰ ਆਪਣੇ। ਬਾਕੀ ਟਰੈਕਟਰ ਤਾਂ ਹੋਰ ਵੀ ਆਏ ਹੋਏ, ਹਮ ਇੱਕ ਦਿਨ ਲੇਟ ਆਏ ਆ ਬਾਈ।
ਲੱਗ ਜਾਗਾ।
ਨਿਆਣਾ ਵੀ ਨਾ ਦੇਖ ਕੇ ਡਰਾਣਾ ਇਸ ਜਿੰਦੇ ਨੂੰ, ਜੱਟਾ ਤਾਂ ਨੇ ਜਿੰਦਾ ਰੱਖ ਕੇ
<laughs>
ਆਲਾ ਕਹਾਗਾ ਇਹਨੇ ਤਾਂ ਨਾ ਅਗਲਾ ਜੁੱਤੀ ਮਾਰ ਕੇ ਤੋੜ ਦੇਗਾ, ਚੱਪਲ ਮਾਰ ਕੇ।
यार इस तरह थोड़ा और कहीं ऊपर इसके पीछे ये देख।
ਹੋਰ ਕਿਆ, ਜੇ ਲਾਉਣ ਲੱਗਿਆ ਆਸਰਾ ਕਰਨ ਲੱਗਿਆ, ਦੇਖੇ ਪੈਂਟ ਅੱਡੇ ਅੱਡੇ ਹੱਥਾਂ ਮਾ ਜਿੰਦਾ ਵੀ ਨਹੀਂ ਦਿਖ ਰਿਹਾ।
ਭੈਣ ਦਾ ਲੜਾਂਦਾ ਵੀ ਨਹੀਂ ਹੈ ਉਹ। ਇਹ ਚੱਲ ਪਤਾ ਕਿਆ, ਵੱਡਾ ਹਜੇ ਟੁੱਟ ਜਾ ਜੁੱਤੀ ਮਾਰਗਾ, ਛੋਟਾ ਨਹੀਂ ਟੁੱਟਦਾ ਹੈ, ਛੋਟੀ ਵੱਡੀ ਇੱਕਾ ਹੀ ਨਹੀਂ ਪੜਦਾ ਹੈ।
ਚਲੋ ਫਿਰ ਚਲੋ ਯਾਰ। ਬਾਕੀ ਮਿੱਤਰੋ ਰਾਤ ਤੋਂ ਨਾ ਆਗਾ ਨਹੀਂ ਪੜ ਪੁੜ ਗਏ ਤੇ ਬਾਈ ਇਹ ਵੀ ਤਾਰਾਂ ਟਰੈਕਟਰ ਨੂੰ ਤਲਾ ਯਾਰ, ਟਰੈਕਟਰ ਨਹੀਂ ਤਾਰਿਆ ਰਾਤ ਤਲਾ ਯਾਰ। ਇੱਕ ਤਾਂ ਨਾ ਬਾਹਰ ਆਗਾ ਫੋਨ ਚਾਰਜਿੰਗ ਦੀ ਬਹੁਤ ਦਿੱਕਤ ਵਾ। ਜਿਹੜੇ ਨੇ ਟਰੈਕਟਰਾਂ ਵਾ ਜਾਂ ਗੱਡੀ ਵਾ ਜਿਹੜੇ ਚਾਰਜਰ ਹੋਵਾ ਨਾ ਨੇ ਬਾਈ ਨਾ ਨਾ ਸਾਲੇ ਇਤਨੇ ਵਧੀਆ ਚਾਰਜ ਨਹੀਂ ਕਰਦੇ ਹੈ। ਇਹ ਠੀਕ ਹੋ ਕਰਾਂ ਕਿਆ ਡਾਲਾ ਨਹੀਂ ਗੁਰਿਆ।
ਪਹਿਲਾਂ ਅੱਧਾ ਕਰ ਲੈ।
ਟਰੈਕਟਰ ਦਾ ਹਾਲ ਦੇਖੋ ਬਾਈ, ਮੈਂ ਸਾਫ ਸੁਫ ਕਰਕੇ ਲਿਆ ਤਾ। ਇਹ ਦੇਖੇ ਕਦੀ ਫਾਰਮ ਟਰੱਕ ਨਹੀਂ ਚਲਾਇਆ ਗਿਆ ਬਾਈ। ਤਿੰਨੋਂ ਟਰੈਕਟਰਾਂ ਦਾ ਬੁਰਾ ਹਾਲ ਹੋਇਆ ਪੜਿਆ। ਇਸਕਾ ਥੋੜਾ ਘੱਟ ਹੋਇਆ। ਇਸਕੇ ਨਾ ਇਹ ਗੋਲ ਟਾਇਰ ਆ ਬਾਈ, ਗੋਲ ਟਾਇਰਾਂ ਮਾ ਨਾ ਪਾਣੀ ਨਹੀਂ ਕਹੀਂ ਫਸਦਾ। ਦੇਖ, ਚੱਕਦੇ ਨਹੀਂ ਨੇ ਸਾਲੇ ਜਿਹੜੇ ਕੱਟ ਵਾਲੇ ਹੋਆ, ਜਿਸ ਤਰ੍ਹਾਂ ਆਪਣੇ ਕੋਲ ਕੱਟ ਪੜ ਰਿਹਾ ਤਾਂ ਇਹ ਉਰੇ ਨੂੰ ਪਾਣੀ ਚੱਕ ਲਿਆ, ਉਰੇ ਨੂੰ ਕੱਟ ਮਨੂੰ ਪਾਣੀ ਚੱਕ ਚੱਕ ਨਾ ਉਹ ਛਤਰੀ ਤੱਕ ਸਾਰਾ ਭੰਡ ਰੱਖਦਾ। ਇਹ ਦੇਖੋ ਬਾਈ, ਬੁਰਾ ਹਾਲ ਆ, ਸਾਰੇ ਗਏ ਟੂ ਟਰਾਲੀ ਦਾ ਵੀ। ਬਿਸਤਰੇ ਬਚ ਗਏ ਮਾਰੇ, ਸਾਰਿਆਂ ਕੇ ਬਚ ਗਏ, ਸਿਰਫ ਉਸਕੇ ਉਹ ਬਿਸਤਰੇ ਭਰ ਹੋਏ ਵਿਸ਼ਾਲ ਕੇ। ਬਾਕੀ ਉਹ ਦੇਖੋ, ਬੁਰਾ ਹਾਲ ਹੋਇਆ ਪੜਾ ਇਸ Arjun ਦਾ, ਸਾਰਾ ਭਰ ਗਿਆ। ਬਾਕੀ Arjun ਔਰ ਆਪਣਾ 855 ਕੇ ਪਿੱਛੇ ਟਰਾਲੀਆਂ ਔਰ ਯੋ ਪ੍ਰੀਤ ਇੱਕ ਫਾਰਮ ਟਰੱਕ। ਇਸ ਪਾ ਕਰਾ ਪਾਵਾਂਗੇ ਬਾਈ, ਦੋਨਾਂ ਪਾ ਕਰਾ ਪਾਵਾਂਗੇ ਜਾਂ ਸੁਹਾਗਾ ਪਾਵਾਂਗੇ। ਲਿਫਟ ਚੱਕ ਦੇ, ਤਾਰ ਦੇ, ਛਾਲ ਮਰਵਾ ਦੇ।
ਉਹ ਪਾ ਲਈਏ।
ਤਾਰ ਦੇ, ਤਾਰ ਦੇ, ਚੈਂਬਰ ਨਾ ਲਗਾ ਤਲਾ, ਦੇਖ। ਚੱਲ ਚੱਲ।
ਤਾਰ ਦੇ, ਤਾਰ ਦੇ, ਤਾਰ ਦੇ।
ਡਰ ਰਿਹਾ ਕਿਉਂ ਆ?
ਓਕੇ ਦੇ ਨੀਚੇ ਬਸ।
ਓਏ, ਥਮ ਮੋਗਾ ਫਾਰਮ ਜਾ ਰਹੇ ਆ, ਮੋਗਾ ਫਾਰਮ। ਉਹ ਜੀਰੀ ਲੈ ਜਾਓ ਯਾਰ ਇੱਕ ਥੈਲਾ। ਉਹ ਕਹਿ ਰਿਹਾ ਮੋਗਾ ਫਾਰਮ ਜੀਰੀ ਤਾਰਨੀ ਆ।
ਬੋਲੇ ਕਿਆ ਗਿਰ ਗਿਆ?
ਪਤਾ ਨਹੀਂ ਕਿਆ ਗਿਰਿਆ ਹੈ ਉਹ।
ये तो अच्छा है, इसकी अगली आओ खुली, अगली ਬੰਪਰ ਹੀ ਖੁੱਲੀ ਹੈ ਟੋਜਨ ਪਾਣੇ ਨੂੰ।
<laughs> ਉਹ ਥੈਲਾ ਤਾਰ ਕੇ ਰੱਖ ਦੇ ਟਰੈਕਟਰ ਪਾ। ਬਲਵਿੰਦਰ, ਜੇ ਤੈਨੇ ਟੋਜਨ ਪਾ ਲੈਣਾ ਐਡੇ ਟਰੈਕਟਰ ਨੂੰ, ਬੇਇੱਜ਼ਤੀ ਹੋ ਜਾਏਗੀ। ਹੈਂ? ਜੀਰੀ ਦਾ ਥੈਲਾ ਯਾਰ। ਟਰਾਲੀ ਕਹਾਂ ਕੱਢੇਗਾ? ਉਰੀ ਕੱਢ ਦੇ, ਆਓ ਕੱਢ ਦੇ, ਉਰੀ ਕੱਢ ਦੇ। ਸਾਲੀ ਜੀਰੀ ਵੀ ਗਿੱਲੀ ਹੋ ਗਈ, ਮੈਨੂੰ ਲੱਗਾ ਉਹ ਭੈਣ ਖਰਾਬ ਹੋ ਗਈ ਜੀਰੀ ਯਾਰ, ਕਿਉਂਕਿ ਉਹ ਵਾ ਹੋ ਜਾਏਗਾ ਇਸਕਾ, ਗਿੱਲੀ ਹੋ ਗਈ ਭੈਣ ਚੋ ਕੀ ਜੰਮ ਜਾਏਗੀ ਜੀਰੀ ਯਾਰ ਸਾਰੀ। ਕ੍ਰਿਸ਼ਨ, ਜੀਰੀ ਜੰਮ ਨਹੀਂ ਜਾਗੀ।
ਉਹ ਤਾਂ ਬੋਲੇ ਸਾਲੀ ਜੀ।
<laughs> ਅੱਗਾ ਕਰ ਲੈ।
ਪਤਾ ਕਿ ਕਣਕ ਵੱਢਣੇ ਵਾਲੀ ਹੋ ਰਹੀ ਆ।
ਹਾਂ।
ਹੋ ਜਾਏਗੀ ਤੇ ਕਣਕ ਵੱਢੇਗੀ ਨਾ, ਪੌਦ ਹੋ ਜਾਣੀ ਆ ਯਾਰ।
ਜੀਰੀ ਲੱਗ ਜੀਰੀ ਲੱਗਦੀ ਹੋਗੀ।
ਕਹੀਂ ਮੈਨੂੰ ਖੰਡਾ ਦੇ ਕਹੀਂ। ਇਤਨਾ 10 ਦਿਨ।
ਕੱਢ ਦੇ ਉਰਾ ਟਰਾਲੀ।
ਓਏ।
ਚੱਕ ਕੇ ਥੈਲਾ ਚਕਾ ਦੇ ਉਹਨੂੰ, ਅੱਗਾ ਰੱਖ ਦੇ, ਥੈਲਾ ਰਖਾ ਦੇ, ਸੀਟ ਪਰ ਰਖਵਾ ਦੇ।
ਕਹਿੰਦਾ ਪਰੀ ਜਾਣਾ ਥੱਲੇ ਵੀ।
ਮਾਨੇ ਮੋਗਾ ਫਾਰਮਾ ਕਾ ਰੋਕ ਕੇ ਲੈਣ ਜਾਣਾ।
ਪਰੀ ਤੇ ਭਰ ਰਹੇ ਹਾਂ। ਪਰੀ ਤਾਂ ਆਇਆ।
ਤੇਲ ਤਾਂ ਪਵਾਉਣਾ ਤੁਹਾਨੂੰ, ਅੰਦਰ ਜਾਣਾ, ਮੈंने ਅੰਦਰ ਥੋੜੀ ਜਾਣਾ।
ਤੇ ਪਰ ਨੇੜੇ ਦੇ ਭਰ ਰਿਹਾ ਸਾਹਮਣੇ ਦੇ ਮੈਂ ਕਿਹਾ ਉੱਪਰ ਹੀ ਲਾ ਕੇ ਜਾ ਕੇ ਤਾਂ।
ਉਹ ਮੋਨੀ, ਉਹ ਇਤਨਾ ਕੱਟ ਕੇ ਲਾਵਾਂਗੇ, ਇਤਨਾ ਬਹੁਤ ਜੰਮ ਜਾਏਗੀ, ਉਹਦੀ ਗੇਰ ਤੇ ਗਿੱਲੀ ਤਾਂ ਹੋ ਗਈ ਜੀ।
ਕਢਵਾਏ, ਟਰਾਲੀ ਕਢਾ ਦੇ।
ਉਹ ਚੱਪੜਾ।
ਲੈ ਰਿਹਾ, ਲੈ ਰਿਹਾ, ਲੈ ਰਿਹਾ। ਚੱਲ ਤੇਲ ਪਵਾਉਣਾ ਪੜਾਗਾ, ਟਰੈਕਟਰ ਮਾ ਤੇਲ ਨਹੀਂ ਹੈ ਬਿਲਕੁਲ ਵੀ ਭਾਈ। ਪਰ ਪੜਿਆ ਲਈ ਤੋਂ 10-12 ਲੀਟਰ ਤੇਲ ਹੋਣਾ। ਮੈਂ ਅੱਜ ਇਹ ਟਰੈਕਟਰ ਚਲਾ ਰਹਾ Mahindra Novo 755 ਬਾਈ। ਇਸਕੀ ਜਿਹੜੀ ਹਾਰਸ ਪਾਵਰ ਆ 75 ਹਾਰਸ ਪਾਵਰ का ਬਾਈ, 320 ਨਿਊਟਨ ਮੀਟਰ ਟਾਰਕ है इसकी। बाकी 4 सिलेंडर में CRD tractor है भाई। इसके ना मगराट ने टायर भी बहुत बड़े हैं भाई, 12 4 24 के और पिछले भाई 18 9 18 4 30 के हैं। देखो टायर देखो भाई, ਕਿੱਡਾ ਟਰੈਕਟਰ ਆ, ਝੋਟੇ ਵਰਗਾ ਟਰੈਕਟਰ ਵੀ ਸਿਰਾ ਹੀ ਆ। ਉੱਪਰ ਬੈਠ ਗਿਆ ਤਾਂ ਇਸ ਤਰ੍ਹਾਂ ਲਗਾ ਨਾ ਭੈਣ ਜੋ ਕਹਾਂ ਬੈਠੇ ਹੋ। ਬਾਕੀ ਕੀ ਇਹ ਚੀਜ਼ ਲਗਾ। ਚਲੋ ਹਮ ਵੀ ਟਰੈਕਟਰ ਦੂਸਰਾ ਲੈ ਰਹੇ ਹਾਂ ਵਾ ਅਰਜਨ, ਸੇਮ ਚਲਾਈ ਆ ਮਤਲਬ, ਔਰ ਪਾਵਰ का ਬਹੁਤ ਫਰਕ ਆ ਬਾਈ। ਜਬ ਪਾਵਰ ਮੋਡ ਲਾ ਦੇ ਨਾ, ਮੋਡ का ਬਹੁਤ ਫਰਕ ਆ। ਜਿਸ ਤਰ੍ਹਾਂ ਆਪਾਂ ਕਹਦੇ ਨਾ ਯਾਰ ਨਾ ਤਾਂ ਉਹੀ ਦੇਖ ਮਾ, ਜਿਸ ਤਰ੍ਹਾਂ ਮੇਰੀ, ਚਲੋ ਜਿਹੜੇ ਵੀਰਾਂ ਨੂੰ ਨਹੀਂ ਪਤਾ, ਮੈਂ ਸਕੋਰਪੀਅਨ ਓਨਰ ਆ, ਇੱਕ ਸਕੋਰਪੀਅਨ ਚਲਾਵਾਂ, ਉਸਕੇ ਨਾ ਜਿਪ ਜਾਏ ਮੋਡ ਆਵਾਂ, ਇਸੀ ਤਰ੍ਹਾਂ ਇਸ ਮਾਈ ਮੋਡ ਆਵਾਂ ਨਏ ਵਾਲੇ। ਦੇਖੋ ਬਾਈ, diesel saver, normal, power mode. Power mode ਮਾ ਲਾਵਾਂ ਨਾ ਟਰੈਕਟਰ ਨੂੰ ਪਤਾ ਲਗਾ ਵੀ ਹਾਂ ਕੁਛ ਚੀਜ਼ ਬਣ ਗਈ ਟਰੈਕਟਰ ਬਾਈ, ਬਹੁਤ ਫਰਕ। ਔਰ ਉੱਪਰ ਤੇ ਦੇਖੋ ਕਿੰਨਾ, ਇਹ ਨਾ ਵੀਡੀਓ ਮੈਂ ਤੁਹਾਨੂੰ ਪਤਾ ਲੱਗ ਰਿਹਾ ਹੈ ਵੀ ਕਿੱਡਾ ਚੌੜਾ ਬਾਈ। ਮੈਨੂੰ ਇੱਕ ਵਾਰੀ ਬੈਠਾ ਕਿ ਆਪਾਂ ਦੂਸਰਾ ਨਾਰਮਲ ਚਲਾਵਾਂ ਜਿਹੜਾ ਆਪਣੇ ਦੇਖਿਆ ਤਾਂ ਉਹਨੇ 605 ਨੋਵੋ CRD, ਉਹ ਸੇਮ ਹੈ ਇਸ ਤਰੀਕਾ, ਬਟ ਉਹ 4x4 ਹੋਣੇ ਕਰਕੇ ਨਾ ਦੇਖੋ ਅੱਗੇ ਦੇ ਜੋ ਕਾਡਾ ਟਰੈਕਟਰ ਲਗਾ, ਮਗਰਾਟਾਂ ਕਰਕੇ ਜ਼ਿਆਦਾ ਬੜਾ ਲੱਗ ਰਿਹਾ ਬਾਈ। ਬਾਕੀ ਇਸਕਾ 4x4 ਹੀ ਉਹ ਆਵਾ ਬਾਈ। ਇੰਗੇਜ ਹੋ ਗਿਆ, ਇਹ ਟੂ ਵੀਲ ਆ, ਇਹ ਨਿਊਟਰਲ, ਇਹ 4x4। ਬਾਕੀ ਆਪਾਂ ਕਹਿ ਤਾਂ ਦੇ ਯਾਰ ਕੰਪਨੀ ਵਾਲੀ ਚੀਜ਼ ਨਾ ਕੰਪਨੀ ਕੀ ਹੋਆ ਬਾਈ। ਜਿਹੜੇ ਨਏ ਪਾਏ ਦਾ ਨਾ ਇਨਕੀ ਸਾਲੀ ਫੀਲਿੰਗ ਹੋ ਰਹੇ ਆ। ਇਹ ਆਪਣੇ ਸਵਰਾਜ 855 ਲੱਗ ਰਿਹਾ, ਪਰ ਉਹ ਇਸਕੀ ਰੀਸ ਥੋੜੀ ਕਰ ਸਕਾ। ਇੱਕ ਤਾਂ ਰੇਸ ਹੋ ਗਈ ਯਾਰ, ਬਹੁਤ ਵਾਇਆ, ਇੱਕ ਨੇ ਕਲੱਚ ਬ੍ਰੇਕ ਹੋ ਗਏ ਇਸਕੇ। ਦੇਖ ਨੀਚੇ ਨੂੰ ਜਾ ਰਹੇ ਪੈਰ, ਆਪਣੇ ਵਾਲੇ ਕੇ ਉੱਪਰ ਨੂੰ ਸਾਲੇ ਘੁਮਾਵਾਂ ਪੈਰ ਨਾ, ਉਹ ਚੀਜ਼ ਨਹੀਂ ਬਣਦੀ ਹੈ। ਜੋ ਇਸਕੀ ਫੀਲਿੰਗ ਆ ਨਾ, ਉਹ ਫੀਲਿੰਗ ਨਹੀਂ ਆਉਂਦੀ ਹੈ। ਬਾਕੀ ਸਭ ਤੋਂ ਵੱਧ ਵਧੀਆ ਮੈਨੂੰ ਇਹ ਚੀਜ਼ ਲਗਾ ਬਾਈ, ਗੱਡੀ ਕੀ ਤਰ੍ਹਾਂ ਇੰਡੀਕੇਟਰ ਦੇ ਦਿਓ, ਆਵਾਜ਼ ਦੇਣੀ, ਹੋਰਨ ਮਾਰਨਾ, ਹੋਰਨ ਮਾਰ ਦੇ ਆਰਾਮ ਤੇ। ਇਹ ਚੀਜ਼ ਵਧੀਆ ਬੈਸਟ ਆ। ਮੁੜਨ ਲੱਗੇ ਇੱਧਰ ਨੂੰ ਕਰ ਦੋ, ਇੱਧਰ ਨੂੰ ਮੁੜਾ ਸਟੀਅਰਿੰਗ ਜਦੀ ਨੂੰ ਕਰ ਦੋ। ਪਰ ਇੱਕੋ ਮੀਟਰ ਆ ਬਾਈ, ਛੋਟਾ ਜਿਹਾ ਮੀਟਰ ਆ, ਕੂਲ ਲਗਾ ਟਰੈਕਟਰ, ਵਧੀਆ ਟਰੈਕਟਰ ਆ, ਸੋਹਣਾ ਟਰੈਕਟਰ ਆ। ਬੈਠਣੇ ਦੀ ਤਾਂ ਤੰਗੀ ਆ ਜਮੀ। ਦੇਖੋ ਸਾਈਡਾਂ ਸੂਡਾਂ ਮਾ ਡਰਾਈਵਰ ਨਹੀਂ ਬੈਠ ਸਕਦਾ ਹੈ, ਜੇ ਆਪਾਂ ਕਹਾਂ ਡਰਾਈਵਰ ਬੈਠ ਜਾਗਾ ਨਾ, ਕੁਛ ਨਹੀਂ ਹੈ। ਇਹੋ ਚੀਜ਼ ਨਹੀਂ ਮੈਨੂੰ ਪਤਾ, ਪਤਾ ਨਹੀਂ ਲਿਫਟ ਵਾਲਾ ਹੀ ਹੈ ਇਹ ਸੌਦਾ, ਮੈंने ਟਰਾਈ ਨਹੀਂ ਕਰਿਆ। ਦੇਖੋ ਟਰਾਈ ਕਰਕੇ, ਕਿਉਂਕਿ ਦੂਸਰੇ ਟਰੈਕਟਰ ਮੈਂ ਹੈ ਨਹੀਂ ਉਹ ਚੀਜ਼।
ਹਾਂ। ਟਰਾਲੀ ਤੋਲ ਦੀ ਹੈ, ਲਿਫਟ ਵਾਲੀ ਆ। ਜੌਨ ਡੀਅਰ ਮਾ ਅੱਗਾ ਪਿੱਛਾ ਕਰਨੇ ਵਾਲਾ ਵਾ, ਇਸ ਮਾ ਉਹੀ ਆ, ਇੱਕ ਵਾਰੀ ਪ੍ਰੈਸ ਕਰੋ, ਉੱਪਰ ਜਾਗੀ, ਜਦੀ ਛੋੜ ਦੋ ਤਲਾ ਆ ਜਾਏਗੀ। ਲਿਫਟ ਕੱਲੇ ਤੇ ਕੱਲਾ ਬੰਦਾ ਹੋਆ। ਪਰ ਇਹ ਪਿੱਛਾ ਹੋਣਾ ਚਾਹੀਦਾ ਤਾਂ ਪਿੱਛਾ ਹੈ ਨਹੀਂ, ਮੈਨੂੰ ਦਿਖ ਰਿਹਾ ਬਟਨ ਇਹ। ਤੇ ਪਿੱਛਾ ਹੋਆ, ਅੱਗਾ ਕਿਆ ਪਤਾ ਉਠਾਣੇ ਕਾ ਕੋਈ ਹਿਸਾਬ ਕਿਤਾਬ ਹੋ ਬਾਈ। ਬਾਕੀ ਡਿਸਟ੍ਰੀਬਿਊਟਰ ਵਾਲਾ, ਇਹ ਉਹ 5 ਸਪੀਡ ਆਵਾ ਬਾਈ, 5 ਸਪੀਡ ਨਹੀਂ, 5 ਗੇਅਰ ਬਾਕਸ ਮਾ ਆਵਾ, ਪੰਜ ਗੇਅਰ ਹੋਵਾ ਇਸਕੇ। ਇੱਧਰ ਤੇ 3 ਸਪੀਡ ਹੋ ਬਾਈ, ਨਿਊਟਰਲ, ਲੋ, ਹਾਈ, ਮੀਡੀਅਮ ਬਾਈ। ਵਧੀਆ ਟਰੈਕਟਰ ਹੈ, ਵਧੀਆ ਲੱਗਾ ਮੈਨੂੰ ਤਾਂ, ਸ਼ਾਨਦਾਰ ਟਰੈਕਟਰ ਹੈ, ਖੁੱਲਾ ਟਰੈਕਟਰ ਆ। ਜੌਨ ਡੀਅਰ ਕਾ ਨਾ ਗੇਅਰ ਚੀਜ਼ਾਂ ਨੇ, ਚੀਜ਼ ਪੱਟ ਫਸਾ, ਥਾਨੇ ਦੇਖਿਆ ਹੋਣਾ, ਪਰ ਇਸਕੀ ਬਹੁਤ ਦੂਰ ਦੂਰ ਤੱਕ ਆ। ਪਰ ਇੱਕ ਚੀਜ਼ ਮੈਨੂੰ ਥੋੜੀ ਜਿਹੜੀ ਲੱਗੀ ਮੈਨੂੰ, ਇਸਕੀ ਰੇਸ ਔਰ ਬ੍ਰੇਕਾਂ ਮੇਂ ਥੋੜਾ ਜਿਹਾ ਗੈਪ ਹੈ, ਦੇਖੋ, 2 ਇੰਚ ਕਾ ਗੈਪ ਆ, 2 ਉਂਗਲ ਕਾ। ਜੇ ਥੋੜਾ ਵੱਧ ਹੋਆ ਤਾਂ ਵਧੀਆ ਰਹਾਗਾ। ਅੱਜ ਕੀ ਵੀਡੀਓ ਯਹੀਂ ਸਮਾਪਤੀ ਕਰਾਂ ਬਾਈ, ਕੱਲ ਤੇ ਹੋਰ ਦੇਖਾਂਗੇ ਰੋਜ਼ਾਨਾ ਹੈ, ਅੱਜ ਕਾ ਤਾਂ ਯਹੀਂ ਸਮਾਪਤੀ ਕਰਾਂ ਬਾਈ। ਬਾਕੀ ਮਿੱਤਰੋ, ਵੀਡੀਓ ਵਧੀਆ ਲੱਗੇ ਆਪਣਾ ਚੈਨਲ ਸਬਸਕ੍ਰਾਈਬ ਕਰ ਲਓ, ਲਾਈਕ, ਕਮੈਂਟ, ਸ਼ੇਅਰ ਕਰ ਦਿਓ ਮਿੱਤਰੋ। Thank you.